ਪਿਛਲੇ ਸਮੇਂ ਵਿੱਚ ਜੋ ਹੜ੍ਹਾਂ ਦੀ ਆਫਤ ਪੰਜਾਬ ਵਿੱਚ ਆਈ ਸੀ, ਕਿਸਾਨਾਂ ਦੀਆਂ ਫਸਲਾਂ ਤਹਿਸ-ਨਹਿਸ ਹੋ ਗਈਆਂ ਸਨ। ਇਸ ਸੰਬੰਧੀ ਅੱਜ ਕਸਬਾ ਭਿੰਡੀ ਸੈਦਾਂ ਦੇ ਨਾਲ ਲੱਗਦੇ ਸਰਹੱਦੀ ਪਿੰਡ ਭਿੰਡੀ ਔਲਖ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਪਿੰਡ ਫੱਤਾ, ਪਿੰਡ ਸ਼ੇਰਪੁਰਾ ਤਿੰਨਾਂ ਪਿੰਡਾਂ ਨੂੰ ਮੁਆਵਜ਼ਾ ਰਾਸ਼ੀ ਦੇ ਪੱਤਰ ਹਲਕਾ ਇੰਚਾਰਜ ਰਾਜਾਸਾਂਸੀ ਮੈਡਮ ਸੋਨੀਆ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਰਪੰਚ ਹਰਪਾਲ ਸਿੰਘ ਦੀ ਅਗਵਾਈ ਹੇਠ ਵੰਡੇ ਗਏ। ਇਸ ਮੌਕੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਅਤੇ ਹੜ੍ਹ ਪੀੜਤਾਂ ਦੇ ਲੋਕ ਮੌਜੂਦ ਸਨ। ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan.
ਇਸ ਤੋਂ ਬਾਅਦ ਵਿਦਇਨ ਘੰਟੇ ਦੇ ਵਿੱਚ ਆ ਬਿੱਲ ਜਿਹੜਾ ਖਜ਼ਾਨੇ ਚਲਾ ਜਾਏਗਾ, ਤੋਂ ਅੱਜ ਸ਼ਾਮਾਂ ਤੱਕ ਜਾਂ ਕੱਲ੍ਹ ਸਵੇਰ ਤੱਕ ਤੁਹਾਡੇ ਖਾਤੇ 'ਚ ਸਿੱਧੇ ਪੈਸੇ ਪੈ ਜਾਣਗੇ। ਠੀਕ ਹੈ ਜੀ। ਤੋਂ ਆਪਾਂ
ਸਭ ਨੂੰ ਪਤਾ ਜੋ ਪਿਛਲੇ ਸਮੇਂ 'ਚ ਹੜ੍ਹ ਆਏ, ਹੜ੍ਹ ਆਉਣ ਕਾਰਨ ਫਸਲਾਂ ਦਾ ਨੁਕਸਾਨ ਹੋਇਆ। ਚਲੋ ਨੁਕਸਾਨ ਤਾਂ ਸਰਕਾਰਾਂ ਜਾਂ ਕੋਈ ਵੀ ਆਪਾਂ ਪੂਰਾ ਨਹੀਂ ਸਾਰਾ ਕਰ ਸਕਦੇ, ਪਰ ਫਿਰ ਵੀ ਇਹ ਪਹਿਲ ਹੈ ਇੱਕ ਮਾਨ ਸਰਕਾਰ ਦੀ ਜਿਹਨੇ ਇੰਨੀ ਛੇਤੀ ਕਿਸਾਨਾਂ ਨੂੰ ਮੁਆਵਜ਼ਾ ਦੇਣ ਲਈ ਮਤਲਬ ਵਚਨਬੱਧ ਨਿਕਲੇ ਆ। ਜੋ ਸਾਡੇ ਹਲਕੇ ਦੇ ਮੈਡਮ ਆ ਸੋਨੀਆ ਮਾਨ ਜੀ, ਉਹਨਾਂ ਵੀ ਆਉਣਾ ਸੀ ਅੱਜ, ਉਹਨਾਂ ਦੀ ਤਬੀਅਤ ਠੀਕ ਹੋਣ ਕਰਕੇ ਨਹੀਂ ਆ ਸਕੇ ਉਹ। ਉਹਨਾਂ ਫਿਰ ਛੋਟੀ ਭੈਣ ਆਪਣੀ ਨੂੰ ਭੇਜਿਆ ਤੇ ਸਾਰੇ ਆਪਾਂ ਪਿੰਡ ਭਿੰਡੀ ਔਲਖ ਖੁਰਦ, ਫੱਤਾ ਤੇ ਸ਼ੇਰਪੁਰ ਤਿੰਨਾਂ ਪਿੰਡਾਂ ਦਾ ਇੱਥੇ ਮੁਆਵਜ਼ਾ ਜਿਹੜਾ ਅੱਜ ਵੰਡਿਆ ਜਾਊਗਾ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਛੇਤੀ ਮਤਲਬ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਪਹਿਲ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਸਮੇਂ 'ਚ ਹੜ੍ਹ ਆਏ ਸੀ ਆਪਣੇ ਪੂਰੇ ਪੰਜਾਬ 'ਚ, ਸਾਡੇ ਪਿੰਡ ਭਿੰਡੀ ਔਲਖ 'ਚ ਵੀ ਆਇਆ ਸੀ। ਉਹ ਅੱਜ ਮਾਨ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਸੀ ਜੋ ਜ਼ਮੀਨਾਂ ਦੇ ਬਣੇ ਖਰਾਬੇ ਦਾ। ਉਹ ਅੱਜ SDM ਸਾਹਿਬ, ਤਹਿਸੀਲਦਾਰ ਸਾਹਿਬ, ਪਟਵਾਰੀ, ਸਾਡੇ ਹਲਕੇ ਦੇ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਜੀ, ਉਹਨਾਂ ਵੱਲੋਂ ਸਾਰੇ ਅੱਜ ਪਿੰਡ ਦੇ ਵਿੱਚ ਇੱਥੇ ਗੁਰਦੁਆਰਾ ਦਮਦਮਾ ਸਾਹਿਬ ਚੈੱਕ ਵੰਡੇ ਗਏ ਆ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਏਡੀ ਛੇਤੀ ਉਪਰਾਲਾ ਕਰਕੇ।
ਕਿਹੜੇ ਕਿਹੜੇ ਪਿੰਡ ਦੇ?
ਇਹ ਪਿੰਡ ਭਿੰਡੀ ਔਲਖ ਖੁਰਦ, ਫੱਤਾ ਤੇ ਸ਼ੇਰਪੁਰ, ਤਿੰਨਾਂ ਪਿੰਡਾਂ ਦੇ ਚੈੱਕ ਅੱਜ ਇੱਥੇ ਗੁਰਦੁਆਰਾ ਦਮਦਮਾ ਸਾਹਿਬ ਵੰਡੇ ਗਏ ਜੀ।